ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ। ਸਾਹਮਣੇ ਆਇਆ ਸਰਕਾਰ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਲਈ। ਬਿਲਕੁਲ ਸਰਕਾਰ ਨੇ ਹਦਾਇਤਾਂ ਦਿੱਤੀਆਂ ਹਨ, ਘਬਰਾਉਣਾ ਨਹੀਂ ਹੈ, ਬਿਲਕੁਲ ਸੁਚੇਤ ਰਹਿਣਾ। ਅੱਜ ਸੱਤ ਮਈ ਸਮਾਂ ਚਾਰ ਵਜੇ, ਸੱਤ ਮਈ ਦਿਨ ਬੁੱਧਵਾਰ, ਸਮਾਂ ਚਾਰ ਵਜੇ ਜੋ ਹਦਾਇਤਾਂ ਸਰਕਾਰ ਨੇ ਦਿੱਤੀਆਂ ਹਨ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਣ ਆਇਆ ਹਾਂ ਅਤੇ ਇਹ ਵੀਡੀਓ ਵੀ ਸਰਕਾਰ ਨੇ ਜਾਰੀ ਕੀਤੀ ਹੈ, ਤੁਹਾਨੂੰ ਉਹ ਵੀ ਵਿਖਾਈ ਜਾਏਗੀ। ਪਹਿਲਾਂ ਦੱਸਣਾ ਵੀ ਕੀ ਹਦਾਇਤਾਂ ਦਿੱਤੀਆਂ ਗਈਆਂ ਹਨ। ਉਹਨਾਂ ਦਾ ਸਰਕਾਰ ਦਾ ਕਹਿਣਾ ਵੀ ਇੱਕ ਸਾਇਰਨ ਵੱਜੇਗਾ। ਇਹ ਸਾਇਰਨ ਕੀ ਹੁੰਦਾ ਹੈ ਅਤੇ ਸਾਇਰਨ ਕੀ ਕੰਮ ਕਰਦਾ ਹੈ? ਇਸ ਵੇਲੇ ਜਦੋਂ ਸਾਇਰਨ ਵੱਜੇ, ਤੁਸੀਂ ਜਿੱਥੇ ਵੀ ਹੋਵੋ ਤਾਂ ਆਪਦੇ ਘਰ ਦੇ ਨੇੜੇ ਜਾਂ ਘਰ ਤੋਂ ਬਾਹਰ ਹੋ ਤਾਂ ਆਪਦੇ ਘਰੇ ਚਲੇ ਜਾਓ ਜਾਂ ਪੱਕੀ ਇਮਾਰਤ ਦੇ ਅੰਦਰ ਚਲੇ ਜਾਓ। ਜੇਕਰ ਤੁਸੀਂ ਬਹੁ ਮੰਜ਼ਲਾ ਇਮਾਰਤ, ਯਾਨੀ ਕਿ ਪਹਿਲਾ ਫਲੋਰ, ਦੂਜਾ ਫਲੋਰ, ਤੀਜਾ ਫਲੋਰ, ਚੌਥਾ ਫਲੋਰ, ਪੰਜਵੇਂ ਫਲੋਰ ਤੇ ਰਹਿੰਦੇ ਹੋ ਤਾਂ ਆਪਦੇ ਉੱਪਰਲੇ ਫਲੋਰ ਨੂੰ ਛੱਡ ਕੇ ਥੱਲੇ ਆ ਜਾਓ, ਤਲ ਤੇ ਆ ਜਾਓ, ਜ਼ਮੀਨ ਤੇ ਆ ਜਾਓ ਤੇ ਨੀਚੇ ਆ ਜਾਓ। ਇਹ ਸਾਇਰਨ ਵੱਜਣ ਤੋਂ ਬਾਅਦ ਦੀਆਂ ਸਾਵਧਾਨੀਆਂ ਨੇ। ਸਾਇਰਨ ਅੱਜ ਮੋਕ ਡਰਿਲ ਹੋਵੇਗੀ ਫਾਜ਼ਿਲਕਾ ਦੇ ਵਿੱਚ, ਸਰਕਾਰ ਕਰਨ ਜਾ ਰਹੀ ਹੈ। ਜੇਕਰ ਤੁਹਾਡੇ ਨੇੜੇ ਤੇੜੇ ਜਿੱਥੇ ਹੈਗੇ ਉਹ ਸਾਇਰਨ ਵੱਜਣ ਤੋਂ ਬਾਅਦ ਕੋਈ ਇਮਾਰਤ ਨਹੀਂ ਹੈ, ਬਿਲਕੁਲ ਕੋਈ ਪੱਕੀ ਇਮਾਰਤ ਨਹੀਂ ਹੈ, ਤਾਂ ਨੇੜੇ ਤੇੜੇ ਕੋਈ ਰੁੱਖ ਲੱਗਿਆ ਹੈ, ਕੋਈ ਵ੍ਰਿਕਸ਼ ਲੱਗਿਆ ਹੈ, ਤਾਂ ਉਹਦੇ ਥੱਲੇ ਚਲੇ ਜਾਓ। ਬਿਲਕੁਲ ਵ੍ਰਿਕਸ਼ ਥੱਲੇ ਚਲੇ ਜਾਓ ਤੇ ਵ੍ਰਿਕਸ਼ ਦਾ ਆਸਰਾ ਲੈ ਲਓ। ਜੇਕਰ ਰਾਤ ਦਾ ਸਮਾਂ ਹੋਵੇ ਤਾਂ ਹਰ ਪ੍ਰਕਾਰ ਦੀ ਤੁਹਾਨੂੰ ਲਾਈਟ ਬੰਦ ਕਰ ਦੇਣੀ ਚਾਹੀਦੀ ਹੈ, ਬਿਲਕੁਲ ਲਾਈਟ ਬੰਦ ਕਰ ਦਿਓ। ਤੇ ਐਮਰਜੈਂਸੀ ਐਮਰਜੈਂਸੀ ਵਾਹਨ ਜਿਵੇਂ ਕਿ ਐਂਬੂਲੈਂਸ ਹੈ ਜਾਂ ਕੋਈ ਫਾਇਰ ਬ੍ਰਿਗੇਡ ਹੈ ਜਾਂ ਫੌਜ ਦੀ ਗੱਡੀ ਹੈ ਜਾਂ ਕੋਈ ਪੁਲਿਸ ਦੀ ਗੱਡੀ ਹੈ, ਤਾਂ ਉਹਨੂੰ ਜ਼ਰੂਰ ਰਸਤਾ ਦਿਓ। ਪਰ ਸਰਕਾਰ ਨੇ ਜੋ ਹਦਾਇਤਾਂ ਦਿੱਤੀਆਂ ਹਨ, ਇਹ ਹਦਾਇਤਾਂ ਦਿੱਤੀਆਂ ਹਨ, ਤੁਹਾਡਾ ਹੀ ਫਾਇਦਾ ਹੈ, ਰਾਸ਼ਟਰ ਹਿੱਤ ਦੀਆਂ ਹਦਾਇਤਾਂ ਹਨ। ਰਾਸ਼ਟਰ ਹਿੱਤ ਜੋ ਸਾਰਿਆਂ ਤੋਂ ਉੱਤੇ ਹੁੰਦਾ ਹੈ, ਇਹਦਾ ਧਿਆਨ ਰੱਖਿਆ ਜਾਵੇ। ਅਤੇ ਇਹ ਤੁਹਾਨੂੰ ਵੀਡੀਓ ਵੀ ਵਿਖਾ ਰਹੇ ਹਾਂ ਵੀ ਇਹ ਵੀਡੀਓ ਦੇ ਵਿੱਚ ਸਾਇਰਨ ਵੱਜਣ ਤੋਂ ਬਾਅਦ ਕੀ ਕੀਤਾ ਗਿਆ ਹੈ ਤੇ ਤੁਹਾਨੂੰ ਵੀ ਉਸ ਤਰ੍ਹਾਂ ਕਰਨਾ ਹੈ। ਇਸ ਦੀ ਮੋਕ ਡਰਿਲ ਹੋਣੀ ਹੈ ਹੁਣੇ ਥੋੜ੍ਹੇ ਸਮੇਂ ਬਾਅਦ, ਬਿਲਕੁਲ ਜੀ ਹੁਣੇ ਥੋੜ੍ਹੇ ਸਮੇਂ ਬਾਅਦ ਚਾਰ ਵਜੇ। ਆਓ ਵੇਖੋ ਵੀਡੀਓ।